ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨੁਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਮੁਰਸ਼ਿਦ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਇਸੇ ਕਰਕੇ ਮੇਰਾ ਮੁਰਸ਼ਿਦ ਫਰਮਾਨ ਕਰ ਰਿਹਾ ਹੈ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਕਿ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਸਾਹਿਬਾਂ ਦੀ ਗੋਦ ਵਿੱਚ ਬੈਠਦੇ ਨੇ। ਤੇ ਸਾਹਿਬ ਕਹਿੰਦੇ ਕਿ ਜਿਹੜਾ ਦਿਲੀ ਪਿਆਰ ਜਿਹੜਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ, ਪਰ ਜਿਸ ਨੂੰ ਪ੍ਰਾਪਤ ਹੋ ਜਾਂਦਾ ਹੈ ਉਹ ਵੱਡਿਆਂ ਭਾਗਾਂ ਵਾਲਾ ਬਣ ਜਾਂਦਾ ਹੈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵੱਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਜਿਨ੍ਹਾਂ ਮਨੁੱਖਾਂ ਨੂੰ ਸਤ ਸੰਗਤ ਵਾਲਾ ਰੰਗ ਲੱਗ ਜਾਂਦਾ ਹੈ, ਪ੍ਰੇਮ ਵਾਲਾ ਰੰਗ ਲੱਗ ਜਾਂਦਾ ਹੈ, ਸੁਹਾਗਣ ਵਾਲਾ ਰੰਗ ਲੱਗ ਜਾਂਦਾ ਹੈ, ਤੇ ਸਾਹਿਬ ਕਹਿੰਦੇ ਆ ਉਸ ਦੀ ਵਡਿਆਈ ਜਿਹੜੀ ਸੰਸਾਰ ਦੇ ਵਿੱਚ ਫੈਲ ਜਾਂਦੀ ਹੈ।
ਤੇ ਇੱਥੇ ਜਿਹੜਾ ਅਕਾਲ ਪੁਰਖ ਪਰਮਾਤਮਾ ਨੇ, ਮੁਰਸ਼ਿਦ ਨੇ ਮਨੁੱਖ ਦੀ ਵਡਿਆਈ ਕੀਤੀ ਆ ਕਿ ਜਿੱਥੇ ਮਨੁੱਖ ਜਾਂਦਾ ਉਸ ਦੀ ਵਡਿਆਈ ਹੁੰਦੀ ਹੈ, ਤੇ ਜਿਹੜਾ ਗੁਰੂ ਦੀ ਹਜ਼ੂਰੀ ਦੇ ਵਿੱਚ ਵੀ ਆਉਂਦਾ, ਇਹ ਉਹ ਥਾਂ ਹੈ ਜਿੱਥੇ ਆਪਾਂ ਰੋਜ਼ਾਨਾ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ। ਜਿਨ੍ਹਾਂ ਨੂੰ ਕਿਤੇ ਆਸਰਾ ਨਹੀਂ ਹੁੰਦਾ, ਮੇਰਾ ਸਾਹਿਬ ਉਹਨਾਂ ਨੂੰ ਆਸਰਾ ਦਿੰਦਾ। ਜਿਨ੍ਹਾਂ ਨੂੰ ਕਿਤੇ ਧਿਰ ਨਹੀਂ ਮਿਲਦੀ ਆ, ਮੇਰਾ ਸਾਹਿਬ ਉਹਨਾਂ ਨੂੰ ਧਿਰ ਦਿੰਦਾ, ਆਪਣਾ ਆਸਰਾ ਰੱਖ ਕੇ, ਆਪਣਾ ਹੱਥ ਰੱਖ ਕੇ ਉਹਨਾਂ ਨੂੰ ਦੁਨਿਆਵੀ ਤੋਂ ਬਚਾਉਂਦਾ। ਜਿੱਥੇ ਮਨੁੱਖ ਕਿਤੇ ਗਲਤ ਕੰਮ ਦੇ ਵਿੱਚ ਪੈ ਜਾਵੇ ਤੇ ਮੇਰਾ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਹਨੂੰ ਸਮਝਾਉਣ ਦਾ ਯਤਨ ਕਰਦਾ ਕਿ ਹੇ ਮਨੁੱਖ, ਤੂੰ ਗੁਰੂ ਦੀ ਵਡਿਆਈ ਕਰਿਆ ਕਰ, ਗੁਰੂ ਦੀ ਸੰਗਤ ਕਰਿਆ ਕਰ, ਕਿਉਂਕਿ ਜਦੋਂ ਅਕਾਲ ਪੁਰਖ ਪਰਮਾਤਮਾ ਦੀ ਸੰਗਤ ਕਰੇਗਾ ਤੇਰੇ ਮਨ ਦੇ ਵਿੱਚ ਜਿਹੜੇ ਵਿਕਾਰ ਨੇ ਉਹ ਨਾਸ਼ ਜਾਣਗੇ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਸਤ ਸੰਗਤ ਮੇਲ ਹਰ ਧਿਆਈਐ, ਹਉਮੈ ਰੋਗ ਗਿਆ ਸੁਖ ਪਾਇਆ, ਸਹਿਜ ਸਮਾਧ ਲਗਾਈਐ। ਪਰਿਵਾਰ ਦੇ ਉੱਤੇ ਖੁਸ਼ੀਆਂ ਦੇ ਦਿਨ ਆਏ ਨੇ। ਪਰਿਵਾਰ ਨੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਅਕਾਲ ਪੁਰਖ ਪਰਮਾਤਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅੱਜ ਭੋਗ ਪਾਏ ਗਏ। ਉਪਰੰਤ ਦਸਰਿਆਂ ਨੂੰ ਆਪ ਸਰਬੱਤ ਸੰਗਤਾਂ ਦੇ ਜੋੜੇ ਝਾੜਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਜੋੜੇ ਝਾੜਨ ਤੋਂ ਪਹਿਲਾਂ ਫਤਿਹ ਦਾ ਜਾਪ ਕਰੀਏ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਥਾਂ ਹੈ ਜਿੱਥੇ ਭੁੱਖਿਆਂ ਨੂੰ ਰੋਟੀ ਮਿਲਦੀ ਹੈ, ਇੱਜ਼ਤਾਂ ਦਾ ਸਹਾਰਾ ਇੱਥੇ ਮਿਲਦਾ ਤੇ ਮੇਰੇ ਵਰਗੇ ਮੰਗਤੇ ਨੂੰ, ਮੇਰੇ ਵਰਗੇ ਭੁੱਖੇ ਨੂੰ ਕਥਾਵਾਚਕ ਦਾ ਰੁਤਬਾ ਮਿਲਦਾ। ਘਟਨਾ ਮਿਲਦੀ ਹੈ ਕਿ ਇਤਿਹਾਸ ਗਵਾਹੀ ਭਰਦਾ ਹੈ ਕਿ ਛੇਵੇਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਇੱਕ ਮਾਈ ਆਉਂਦੀ ਆ। ਭਾਵਨਾ ਦੇ ਨਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦੀ ਪਈ ਕਿ ਪਾਤਸ਼ਾਹ, ਮੇਰੇ ਕੋਲ ਧਨ ਦੌਲਤ ਬਹੁਤ ਹੈ, ਪਰ ਮੈਂ ਧਨ ਦੌਲਤ ਨੂੰ ਕੀ ਕਰਨਾ ਹੈ, ਮੇਰੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈਗੀ, ਮੇਰੇ ਤੇ ਕਿਰਪਾ ਕਰੋ। ਤੇ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ, ਤੇਰੇ ਕਰਮਾਂ ਦੇ ਵਿੱਚ ਜਿਹੜਾ ਪੁੱਤਰ ਨਹੀਂ ਹੈਗਾ। ਤੇ ਕਹਿੰਦੇ ਕਿ ਮੈਂ ਲੋਕਾਂ ਦੇ ਕੋਲ ਸੁਣਿਆ ਸੀ ਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਜਿਹੜਾ ਜਾਂਦਾ ਕਦੇ ਵਾਪਸ ਨਹੀਂ ਆਉਂਦਾ ਗਾ, ਖਾਲੀ ਵਾਪਸ ਨਹੀਂ ਆਉਂਦਾ, ਕਿਉਂਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਪੈਰ ਰੱਖ ਦਿੰਦੇ ਨੇ ਜਾਂ ਦਸ ਗੁਰੂ ਸਾਹਿਬਾਨ ਨੇ ਜਿੱਥੇ ਜਿੱਥੇ ਆਪਣਾ ਪੈਰ ਰੱਖਿਆ, ਉਹ ਧਰਤੀ ਜਿਹੜੀ ਭਾਗਾਂ ਵਾਲੀ ਹੋ ਗਈ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ। ਕਿ ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਦਸ ਗੁਰੂ ਸਾਹਿਬਾਨ ਨੇ ਦੋ ਸੌ ਉਨਤਾਲੀ ਸਾਲ ਧਰਤੀ ਦੇ ਉੱਤੇ ਰਾਜ ਕੀਤਾ ਹੈ ਤੇ ਦੋ ਸੌ ਉਨਤਾਲੀ ਸਾਲ ਗੁਰੂ ਸਾਹਿਬ ਜੀ ਧਰਤੀ ਦੇ ਉੱਤੇ ਰਹੇ ਨੇ, ਤੇ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਚਰਨ ਕੀਤੇ ਨੇ, ਉੱਥੇ ਉੱਥੇ ਗੁਰੂ ਸਾਹਿਬ ਜੀ ਨੇ ਧਰਮਸਾਲ ਜਿਹੜੀ ਪ੍ਰਾਪਤ ਕਰ ਦਿੱਤੀ ਆ। ਤੇ ਜਿਹੜਾ ਇੱਥੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ, ਇਹ ਜਿਹੜਾ ਤਪ ਸਥਾਨ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਭਗਵਾਨ ਬਾਬਾ ਸ੍ਰੀ ਚੰਦ ਜੀ ਦਾ, ਜਿਹੜਾ ਇੱਥੇ ਵੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਕੇ ਜਦੋਂ ਅਰਦਾਸ ਕਰਦਾ ਹੈ, ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਉਹ ਮਾਈ ਕਹਿਣ ਲੱਗੀ, ਪਾਤਸ਼ਾਹ ਮੇਰੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈਗਾ, ਕਿਰਪਾ ਕਰੋ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਮਾਈ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਹੈਗਾ। ਇੰਨੇ ਚਿਰ ਨੂੰ ਸੇਵਾਦਾਰ ਆਇਆ, ਕਹਿੰਦਾ ਮਾਤਾ ਪਿੱਛੇ ਜਾ ਕੇ ਬੈਠ ਜਾ, ਹੋਰ ਵੀ ਸੰਗਤ ਨੇ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ। ਤੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਉਸ ਮਾਈ ਦਾ ਨਾਂ ਜਿਹੜਾ ਬੀਬੀ ਸੁਲੱਖਣੀ ਦੱਸਿਆ ਕਿ ਮਾਈ ਜਦੋਂ ਆਈ ਤਾਂ ਪਿੱਛੇ ਜਾ ਕੇ ਉਦਾਸ ਹੋ ਕੇ ਬੈਠ ਗਈ। ਜਦੋਂ ਉਦਾਸ ਹੋ ਕੇ ਬੈਠ ਗਈ ਤੇ ਥੋੜੀ ਦੇਰ ਹੋਈ ਤੇ ਮਾਤਾ ਜਿਹੜੀ ਉਹ ਭੁੱਬਾਂ ਮਾਰ ਕੇ ਰੋਣ ਲੱਗ ਪਈ। ਗੁਰੂ ਸਾਹਿਬ ਜੀ ਦਾ ਉਹਨਾਂ ਵੱਲ ਧਿਆਨ ਨਾ ਗਿਆ ਤੇ ਮਾਈ ਉੱਠੇ, ਹਜੇ ਦਸ ਕੁ ਕਦਮ ਅੱਗੇ ਗਏ ਤੇ ਪਿੱਛੋਂ ਜਿਹੜਾ ਇੱਕ ਆਵਾਜ਼ ਮਾਰੀ ਕਿ ਧੀਏ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਖਾਲੀ ਜਾ ਰਹੀ ਆ। ਤੇ ਮਾਈ ਨੇ ਜਦੋਂ ਆਪਣੇ ਹੰਝੂ ਪੂੰਝਦੀ ਪੂੰਝਦੀ ਮਗਰ ਦੇਖਿਆ, ਬਜ਼ੁਰਗ ਅਵਸਥਾ, ਚਿੱਟਾ ਦਾੜਾ, ਜਦੋਂ ਮਗਰ ਦੇਖਿਆ ਕਿ ਕੌਣ ਆ, ਮਗਰ ਸਨ ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਸਨ ਕਿ ਬਾਬਾ ਬੁੱਢਾ ਸਾਹਿਬ ਜੀ ਮਗਰ ਖਲੋਤੇ ਹੋਏ ਸਨ। ਇੱਕ ਸੌ ਪੰਦਰਾਂ ਸਾਲ ਦੀ ਉਹਨਾਂ ਦੀ ਉਮਰ ਸੀ ਜਦੋਂ ਇਹ ਘਟਨਾ ਵਾਪਰਦੀ ਆ। ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਪਏ ਨੇ ਕਿ ਜਦੋਂ ਮਾਈ ਨੇ ਕਿਹਾ ਕਿ ਵਾਹਿਗੁਰੂ, ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਧੀਏ ਖਾਲੀ ਜਾ ਰਹੀ ਆਂ, ਉਦਾਸ ਬਹੁਤ ਹੈ। ਤੇ ਕਹਿਣ ਲੱਗੇ ਕਿ ਬਾਬਾ ਜੀ ਖਾਲੀ ਨਾ ਜਾਵਾਂ ਤੇ ਹੋਰ ਕੀ ਕਰਾਂ।
ਜਦੋਂ ਪੂਰੇ ਗੁਰੂ ਨੇ ਕਹਿ ਦਿੱਤਾ ਕਿ ਤੇਰੇ ਕਰਮਾਂ ਦੇ ਵਿੱਚ, ਤੇਰੇ ਲੇਖਾਂ ਦੇ ਵਿੱਚ ਪੁੱਤਰ ਨਹੀਂ ਹੈਗਾ, ਤੇ ਫਿਰ ਮੈਂ ਹੋਰ ਥਾਂ ਥਾਂ ਤੇ ਕਿੱਥੇ ਭਟਕਣਾ? ਜੇ ਮੈਨੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਕੁਝ ਨਹੀਂ ਮਿਲਿਆ ਤੇ ਮੈਂ ਹੋਰ ਥਾਂ ਕਿੱਥੇ ਕਿੱਥੇ ਭਟਕਾਂ ਜਿੱਥੋਂ ਮੈਨੂੰ ਪੁੱਤਰ ਮਿਲ ਜਾਵੇ। ਤੇ ਕਹਿਣ ਲੱਗੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ ਮਾਈ ਧੀਏ ਘਬਰਾ ਨਾ, ਮੈਂ ਇੱਥੇ ਇੱਕ ਸੌ ਪੱਚੀ ਸਾਲ ਜਿਹੜੀ ਇਹ ਸੇਵਾ ਕੀਤੀ ਆ ਤੇ ਇੱਕ ਸੌ ਤੇਰਾਂ ਸਾਲ ਹੋ ਗਏ ਨੇ ਮੈਨੂੰ ਗੁਰੂ ਘਰ ਦੇ ਨਾਲ ਜੁੜੇ ਹੋਏ ਨੂੰ, ਤੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਮੈਂ ਸਿੱਖੀ ਧਾਰਨ ਕਰ ਲਈ ਸੀ। ਤੇ ਮੈਂ ਅੱਜ ਤੱਕ ਜਿਹੜਾ ਵੀ ਕੋਈ ਇੱਥੇ ਆਇਆ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਜਿੰਨੇ ਜਿੰਨੇ ਅਰਦਾਸ ਕਰਵਾਈ ਆ, ਉਹਨਾਂ ਦੀ ਅਰਦਾਸ ਕਦੇ ਖਾਲੀ ਨਹੀਂ ਗਈ। ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦਿੰਦਿਆਂ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਿ ਅਕਾਲ ਪੁਰਖ ਪਰਮਾਤਮਾ ਦੇ ਭੰਡਾਰੇ ਜਿਹੜੇ ਭਰੇ ਹੋਏ ਨੇ, ਸਾਡਾ ਜਿਹੜਾ ਅੰਦਰੋਂ ਵਿਸ਼ਵਾਸ ਹੋਣਾ ਚਾਹੀਦਾ, ਸਾਡਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ। ਆਮ ਦੇਖੀਦਾ ਜੇ ਅਰਦਾਸ ਨਾ ਪੂਰੀ ਹੋਵੇ ਤੇ ਆਪਾਂ ਕਹਿ ਦਿੰਦੇ ਕਿ ਫਲਾਨੀ ਥਾਂ ਵੀ ਅਖੰਡ ਪਾਠ ਕਰਵਾਇਆ, ਉੱਥੇ ਵੀ ਅਰਦਾਸ ਕਰਾਈ ਆ, ਤੇ ਜੇ ਇੱਥੋਂ ਨਾ ਪੂਰੀ ਹੋਵੇਗੀ ਤੇ ਉੱਥੋਂ ਕਰਾ ਲਵਾਂਗੇ। ਤੇ ਜੇ ਉੱਥੇ ਵੀ ਪੂਰੀ ਨਾ ਹੋਵੇ ਤੇ ਫਿਰ ਅਸੀਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਮੱਥੇ ਟੇਕਦੇ ਹਾਂ। ਜੇ ਸਾਨੂੰ ਪੂਰੇ ਗੁਰੂ ਤੋਂ ਨਹੀਂ ਕੁਝ ਮਿਲਿਆ, ਸਾਨੂੰ ਹੋਰ ਜਿੱਥੇ ਮਰਜ਼ੀ ਕਬਰਾਂ ਤੇ ਮੱਥਾ ਟੇਕ ਲਈਏ, ਜਿੱਥੇ ਮਰਜ਼ੀ ਮੱਥਾ ਟੇਕ ਲਈਏ, ਫਿਰ ਸਾਨੂੰ ਕਿਤੋਂ ਨਹੀਂ ਕੁਝ ਮਿਲਣਾ। ਇਹ ਗੁਰੂ ਨਾਨਕ ਦਾ ਘਰ ਹੈ ਜਿਹੜਾ ਇੱਥੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ। ਤੇ ਜਦੋਂ ਬਾਬਾ ਬੁੱਢਾ ਸਾਹਿਬ ਨੇ ਕਿਹਾ ਕਿ ਧੀਏ ਇਹ ਗੁਰੂ ਨਾਨਕ ਦਾ ਘਰ ਹੈ, ਘਬਰਾ ਨਾ ਤੂੰ ਇੱਕ ਵਾਰਾਂ, ਕਿਉਂਕਿ ਇੱਥੇ ਛੇਵੇਂ ਪਾਤਸ਼ਾਹ ਜੀ ਬੈਠੇ ਹੋਏ ਨੇ ਗੁਰਗੱਦੀ ਤੇ, ਗੁਰੂ ਨਾਨਕ ਪਾਤਸ਼ਾਹ ਦੀ ਜੋਤ ਹੈ। ਤੇ ਜੇ ਗੁਰੂ ਸਾਹਿਬ ਜੀ ਨੇ ਤੈਨੂੰ ਇਹੋ ਕਿਹਾ ਕਿ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਹੈਗਾ, ਤੇ ਤੂੰ ਪਾਤਸ਼ਾਹ ਦੇ ਅੱਗੇ ਚਰਨ ਫੜ ਲੈ, ਤੂੰ ਪਾਤਸ਼ਾਹ ਨੂੰ ਕਹਿ ਕਿ ਜੇ ਕਰਮਾਂ ਦੇ ਵਿੱਚ ਨਹੀਂ ਹੈਗਾ ਤੇ ਤੁਸੀਂ ਲਿਖ ਦਿਓ। ਅੰਦਰੋਂ ਜਿਹੜਾ ਹਿਰਦਾ ਜਿਹੜਾ ਸਾਫ਼ ਹੋ ਗਿਆ ਤੇ ਵਿਸ਼ਵਾਸ ਵੱਜ ਗਿਆ। ਉਹ ਮਾਈ ਜਿਹੜੀ ਤੁਰ ਪੈਂਦੀ ਆ। ਸ਼ਾਮਾਂ ਦਾ ਸਮਾਂ ਸੀ, ਦੀਵਾਨ ਲੱਗਾ ਹੋਇਆ ਸੀ, ਪਾਤਸ਼ਾਹ ਜੀ ਕਿਤੇ ਜਾਣ ਲੱਗੇ ਸਨ। ਕੁਝ ਇਤਿਹਾਸਕਾਰ ਲਿਖਦੇ ਪਏ ਨੇ ਕਿ ਪਾਤਸ਼ਾਹ ਜੀ ਉਸ ਸਮੇਂ ਘੋੜੇ ਦੇ ਉੱਤੇ ਬੈਠੇ ਸਨ, ਤੇ ਇੱਥੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ ਪਾਤਸ਼ਾਹ ਜੀ ਕਿਤੇ ਹੋਰ ਜਾ ਰਹੇ ਸਨ, ਘੋੜੇ ਤੇ ਨਹੀਂ ਬੈਠੇ ਸਨ। ਤੇ ਮਾਈ ਆਈ, ਕਹਿਣ ਲੱਗੀ ਪਾਤਸ਼ਾਹ ਇੱਕ ਪੁੱਤਰ ਬਖਸ਼ ਦਿਓ, ਮੇਰਾ ਤਰਲਾ ਮਿੰਨਤਾਂ ਪ੍ਰਵਾਨ ਕਰ ਲਓ।
ਤੇ ਪਾਤਸ਼ਾਹ ਕਹਿਣ ਲੱਗੇ ਕਿ ਮਾਈ, ਤੈਨੂੰ ਪਹਿਲਾਂ ਵੀ ਕਿਹਾ ਸੀ ਕਿ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਹੈਗਾ, ਤੂੰ ਵਾਰ-ਵਾਰ ਕਿਉਂ ਆ ਰਹੀ ਆ? ਤੇ ਫਿਰ ਕਹਿਣ ਲੱਗੇ ਕਿ ਪਾਤਸ਼ਾਹ, ਉੱਥੇ ਵੀ ਤੁਸੀਂ ਲਿਖਣਾ ਤੇ ਇੱਥੇ ਵੀ ਤੁਸੀਂ ਲਿਖਣਾ, ਫੜੋ ਕਲਮ ਤੇ ਲਿਖ ਦਿਓ। ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਹਨ ਕਿ ਮਾਤਾ ਨੇ ਕਲਮ ਫੜਾਈ ਤੇ ਇੱਕ ਵਰਕਾ ਫੜਾ ਦਿੱਤਾ ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਤੁਸੀਂ ਕਿਸੇ ਐਸੇ ਸਾਧੂ ਦੇ ਦਰਸ਼ਨ ਕੀਤੇ ਨੇ ਲੱਗਦਾ ਜਿਹੜਾ ਅੰਦਰੋਂ ਪੂਰਾ ਭਿੱਜਿਆ ਹੋਇਆ। ਇਹ ਰਸਤਾ ਜਿਹੜਾ ਸੱਚਖੰਡ ਨੂੰ ਸਿੱਧਾ ਜਾਂਦਾ, ਤੂੰ ਇੱਕ ਪੁੱਤਰ ਦੀ ਗੱਲ ਕਰਦੀ ਸਾਂ, ਦੋ ਦੀ ਗੱਲ ਕਰਦੀ ਸਾਂ, ਤਿੰਨ ਦੀ ਗੱਲ ਕਰਦੀ ਸੀ, ਲੈ ਤੈਨੂੰ ਸੱਤ ਪੁੱਤਰ ਦਿੰਨੇ ਆ। ਇਤਿਹਾਸ ਗਵਾਹੀ ਭਰਦਾ ਕਿ ਫਿਰ ਦਸਵੇਂ ਪਾਤਸ਼ਾਹ ਤੱਕ ਉਸ ਦੀ ਪੀੜ੍ਹੀ ਜਿਹੜੀ ਚੱਲਦੀ ਰਹੀ। ਇਸੇ ਤਰ੍ਹਾਂ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦਾ, ਜੋ ਕੁਝ ਮੰਗਦਾ
ਸੋ ਨਿਹਾਲ।
ਉਸ ਨੂੰ ਪ੍ਰਾਪਤ ਹੋ ਜਾਂਦਾ। ਸਾਡਾ ਅੰਦਰੋਂ ਜਿਹੜਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ, ਸਾਡੀ ਭਾਵਨਾ ਅੰਦਰ ਹੋਣੀ ਚਾਹੀਦੀ ਹੈ। ਤਾਂ ਹੀ ਸਾਹਿਬ ਨੇ ਗੁਰਬਾਣੀ ਅੰਦਰ ਬਚਨ ਫਰਮਾਨ ਕੀਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ, ਨਾਨਕ ਦਾਸ ਮੁਖ ਤੇ ਜੋ ਬੋਲੇ ਊਹਾ ਊਹਾ ਸੱਚ ਹੋਵੇ। ਇਤਿਹਾਸ ਗਵਾਹੀ ਭਰਦਾ ਕਿ ਫਿਰ ਉਸ ਦੇ ਘਰ ਸੱਤ ਪੁੱਤਰਾਂ ਨੇ ਜਨਮ ਲਿਆ। ਪਾਤਸ਼ਾਹ ਕਹਿਣ ਲੱਗੇ ਕਿ ਮਾਈ, ਤੇਰੇ ਘਰ ਦੇ ਵਿੱਚ ਸੱਤ ਪੁੱਤਰ ਹੋਣ ਲੱਗੇ ਤੇ ਸਾਨੂੰ ਕਿੰਨੇ ਦੇਵੇਂਗੀ? ਕਹਿੰਦੀ ਪਾਤਸ਼ਾਹ, ਪਹਿਲਾ ਪੁੱਤਰ ਮੇਰਾ ਆਹ ਕੰਮ ਕਰੇਗਾ, ਦੂਜਾ ਪੁੱਤਰ ਮੇਰਾ ਉਹ ਕੰਮ ਕਰੇਗਾ, ਤੀਜਾ ਆਹ ਕਰੇਗਾ। ਇਸੇ ਤਰ੍ਹਾਂ ਉਸਨੇ ਸੱਤ ਗਿਣਾ ਦਿੱਤੇ। ਤੇ ਪਾਤਸ਼ਾਹ ਕਹਿੰਦੇ ਖੁਸ਼ ਰਹਿ ਮਾਈ, ਖੁਸ਼ ਰਹਿ, ਕਿ ਜਿਹੜਾ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਆਉਂਦਾ ਕਦੇ ਨਾਰਾਜ਼ ਨਹੀਂ ਜਾਂਦਾ ਗਾ। ਸਾਡਾ ਅੰਦਰੋਂ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ, ਸਾਡਾ ਵਿਸ਼ਵਾਸ ਹੋਣਾ ਚਾਹੀਦਾ। ਜਿਹੜਾ ਸਾਡਾ ਅੰਦਰੋਂ ਵਿਸ਼ਵਾਸ ਬੱਝ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਮਨੁੱਖਾਂ ਦੀਆਂ ਝੋਲੀਆਂ ਜਿਹੜੀਆਂ ਭਰ ਦਿੰਦੇ ਨੇ। ਇਹ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਦਾ, ਜਿਹੜਾ ਇੱਥੇ ਵੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਕੇ ਸੀਸ ਨਵਾਉਂਦਾ, ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬ ਸੰਗਤ ਬਖਸ਼ਣ ਜੋਗੋ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।